ਜੋ ਅੱਜ ਬਰਨਾਲਾ ਦੇ ਵਿੱਚ ਕਿਤਾਬ ਰਿਲੀਜ਼ ਹੋਣ ਜਾ ਰਹੀ ਹੈ, ਉਸ ਦਾ ਨਾਮ ਹੈ ਇੱਕ ਸਾਹਸੀ ਸਫ਼ਰ ਜੋ ਵਿਸ਼ਵ ਰਿਕਾਰਡ ਬਣ ਗਿਆ। ਇਸ ਕਿਤਾਬ ਦੇ ਵਿੱਚ ਇੱਕ ਸਾਹਸੀ ਸਫ਼ਰ ਦੀ ਕਹਾਣੀ ਹੈ ਕਿ ਦੋ ਜਾਣੇ, ਜਿਨ੍ਹਾਂ ਦੇ ਵਿੱਚੋਂ ਇੱਕ ਜਾਣਾ 60 ਸਾਲ ਦਾ, ਦੂਸਰਾ 67 ਸਾਲ ਦਾ ਤੇ ਤੀਸਰਾ 43 ਸਾਲ ਦਾ, ਸਕੂਟਰ ਅਤੇ ਮੋਟਰਸਾਈਕਲਾਂ ਦੇ ਉੱਤੇ ਭਾਰਤ ਦੇ ਸੰਵਿਧਾਨ ਦੇ ਵਿੱਚ ਦਰਜ ਮੌਲਿਕ ਕਰਤੱਵਾਂ ਨੂੰ ਪਾਲਣ ਕਰਨ ਵਾਸਤੇ ਲੋਕਾਂ ਨੂੰ ਸੁਨੇਹਾ ਦੇਣ ਲਈ ਨਿਕਲੇ ਸੀ। 65 ਦਿਨਾਂ ਦੇ ਵਿੱਚ 29 ਦੇ 29 ਸੂਬੇ, ਚਾਰੇ ਕੋਰੀਡੋਰ, ਜਿਨ੍ਹਾਂ ਦੇ ਵਿੱਚ ਸ਼੍ਰੀਨਗਰ, ਕੰਨਿਆ ਕੁਮਾਰੀ, ਪੋਰਬੰਦਰ, ਸਿਲਚਰ, ਭੂਟਾਨ ਅਤੇ ਨੇਪਾਲ ਦੀ ਯਾਤਰਾ 18,443 ਕਿਲੋਮੀਟਰ ਤੇ ਕਰਕੇ ਇੱਕ ਵਿਸ਼ਵ ਰਿਕਾਰਡ ਕਾਇਮ ਕਰਕੇ ਆਏ ਨੇ। ਲੋਕਾਂ ਦੇ ਵਿੱਚ ਬਹੁਤ ਵਧੀਆ ਸੁਨੇਹਾ ਦੇ ਕੇ ਆਏ ਨੇ, ਇਕੱਲੀ ਫੰਡਾਮੈਂਟਲ ਡਿਊਟੀ ਦਾ ਨਹੀਂ, ਮਾਨਸਿਕ ਤੇ ਸਰੀਰਕ ਤੰਦਰੁਸਤੀ ਦਾ, ਭਾਈਚਾਰੇ ਦਾ, ਕਿ ਆਪਾਂ ਧਰਮਾਂ, ਜਾਤਾਂ, ਨਸਲਾਂ, ਭਾਸ਼ਾਵਾਂ ਤੋਂ ਉੱਪਰ ਉੱਠ ਕੇ ਮਨੁੱਖ ਦੇ ਤੌਰ ਤੇ ਵਿਚਰੀਏ, ਅੱਛੇ ਮਨੁੱਖ ਬਣੀਏ, ਆਪਣੇ ਆਪ ਨੂੰ ਖੁੱਲ੍ਹੀ ਸੋਚ ਵਾਲੇ ਬਣਾਈਏ। ਤੇ ਉਹ ਕਿਸ ਤਰ੍ਹਾਂ ਉਹਦੀ ਤਿਆਰੀ ਕੀਤੀ, ਮਾਨਸਿਕ ਤਿਆਰੀ, ਸਿਹਤ ਦੀ ਤਿਆਰੀ, ਫਾਈਨੈਂਸ਼ੀਅਲ ਤਿਆਰੀ, ਪਰਿਵਾਰ ਦੀ, ਪ੍ਰੋਫੈਸ਼ਨਲ, ਸਮਾਜਿਕ ਐਂਗਲ ਤੋਂ ਜਿੰਨਾ ਕੁਛ ਕਰਨਾ ਸੀ, ਜ਼ਮੀਨ ਜਾਇਦਾਦ ਦਾ ਜਿੰਨਾ ਪ੍ਰਬੰਧ ਕਰਨਾ ਸੀ, ਕਿਹੜੀਆਂ ਕਿਹੜੀਆਂ ਟੈਕਨੀਕਸ ਵਰਤੀਆਂ, ਇੰਟਰਨੈਟ ਦੀਆਂ ਕਿਹੜੀਆਂ ਕਿਹੜੀਆਂ ਸੇਵਾਵਾਂ ਦੀ ਨਵੀਆਂ ਤਰੀਕੇ ਨਾਲ ਵਰਤੋਂ ਕੀਤੀਆਂ, ਕੁਛ ਨਵੀਆਂ ਖੋਜਾਂ ਕੀਤੀਆਂ, ਆਪਣੇ ਸਰੀਰ ਨੂੰ ਇਸ ਗੱਲ ਦੇ ਕਿਵੇਂ ਕਾਬਲ ਬਣਾਇਆ ਕਿ ਭਾਰਤ ਦੇ ਜਿਹੜੇ ਮਰਜ਼ੀ ਇਲਾਕੇ ਦਾ ਭੋਜਨ ਹੋਵੇ, ਉਹਨੂੰ ਅਸੀਂ ਦਿਨ 'ਚ ਤਿੰਨ ਵਾਰੀ ਖਾਣਾ ਸਰੀਰ ਨੂੰ ਊਰਜਾ ਦੇਣ ਵਾਸਤੇ ਤੇ ਉਹਨੂੰ ਹਜ਼ਮ ਵੀ ਕਰਨਾ। ਬੜੀ ਤਸੱਲੀ ਵਾਲੀ ਗੱਲ ਹੈ ਕਿ ਸਾਡੇ ਤਿੰਨਾਂ ਦੇ ਵਿੱਚੋਂ ਕੋਈ ਇੱਕ ਦਿਨ ਵੀ ਬਿਮਾਰ ਨਹੀਂ ਹੋਇਆ, ਕਿਸੇ ਨੂੰ ਕੋਈ ਹਾਜ਼ਮੇ ਦੀ ਦਿੱਕਤ ਨਹੀਂ ਆਈ, ਕੋਈ ਬੁਖਾਰ ਨਹੀਂ ਚੜ੍ਹਿਆ, ਸਿਰ ਨਹੀਂ ਦੁਖਿਆ। ਜਿੱਥੇ ਵੀ ਅਸੀਂ ਗਏ ਹਾਂ, ਪੂਰੀ ਦੀ ਪੂਰੀ ਗਰਮੀ, ਬਹੁਤ ਜ਼ਿਆਦਾ ਸਰਦੀ, ਪੂਰੀ ਹੁੰਮਸ, ਬਰਸਾਤ, ਸਭ ਤਰ੍ਹਾਂ ਦੇ ਮੌਸਮ ਦਾ ਅਸੀਂ ਨੇ ਸਾਹਮਣਾ ਬੜੀ ਕਾਮਯਾਬੀ ਨਾਲ ਕੀਤਾ। ਮੈਂ ਕਹਿਣਾ ਚਾਹੁੰਦਾ ਕਿ ਜੇਕਰ ਸਾਡੀ ਤਿਆਰੀ ਪੂਰੀ ਸਟੀਕ ਹੋਵੇ ਤਾਂ ਅਸੀਂ ਬੇਸ਼ੱਕ ਓਨੇ ਗੱਲ ਦੇ ਯੋਗ ਨਾ ਹੋਈਏ, ਪਰ ਸਟੀਕ ਤਿਆਰੀ ਦੇ ਆਧਾਰ ਦੇ ਉੱਤੇ ਅਸੀਂ ਵੱਡੀ ਤੋਂ ਵੱਡੀ ਮੁਹਿੰਮ ਨੂੰ ਸਰ ਕਰ ਸਕਦੇ ਹਾਂ। ਤੇ ਜਿਹੜੀ ਇਸ ਦੇ ਉੱਤੇ ਕਿਤਾਬ ਲਿਖੀ ਹੈ, ਇੱਕ ਸਾਹਸੀ ਸਫ਼ਰ ਜੋ ਵਿਸ਼ਵ ਰਿਕਾਰਡ ਬਣ ਗਿਆ, ਅੱਜ ਉਹ ਇੱਥੋਂ ਬਾਕਾਇਦਾ ਤੌਰ ਤੇ ਬਹੁਤ ਵਿਸ਼ਾਲ ਇਕੱਠ ਦੇ ਵਿੱਚ ਰਿਲੀਜ਼ ਕੀਤੀ ਜਾ ਚੁੱਕੀ ਹੈ ਤੇ ਉਸ ਕਿਤਾਬ ਦੇ ਵਿੱਚੋਂ ਬਹੁਤ ਗਿਆਨ ਵਾਲੀਆਂ ਗੱਲਾਂ ਪੜ੍ਹਨ ਨੂੰ ਮਿਲਣਗੀਆਂ। ਤੇ ਹੁਣ ਅਸੀਂ ਥੋੜ੍ਹੀ ਜਿਹੀ ਠੰਡ ਵੱਧ ਜਾਵੇ, ਇੱਕ ਵਿੰਟਰ ਰਾਈਡ ਕਰ ਰਹੇ ਹਾਂ, ਤਾਂ ਜੋ ਦਿਮਾਗ ਦੇ ਉੱਤੇ ਠੰਡ ਦਾ ਇੱਕ ਤਾਂ ਡਰ ਨਾ ਰਹੇ ਵੀ ਠੰਡ 'ਚ ਪਤਾ ਨਹੀਂ ਕੀ ਹੋ ਜਾਂਦਾ। 6000 ਤੋਂ ਵੱਧ ਕਿਲੋਮੀਟਰ ਸਰਦੀਆਂ ਦੇ ਵਿੱਚ ਇੱਕ ਨੋਬਲ ਕਾਜ਼ ਦੇ ਵਾਸਤੇ ਅਸੀਂ ਕਰ ਰਹੇ ਹਾਂ। ਉਮੀਦ ਹੈ ਕਿ ਉਹ ਵੀ ਵਿਸ਼ਵ ਰਿਕਾਰਡ ਬਣ ਜਾਏਗਾ।
ਮੈਂ ਡਾਕਟਰ ਰਾਜਾ ਰਾਮ ਹੰਡਿਆਇਆ, ਪ੍ਰੈਜ਼ੀਡੈਂਟ ਤਰਕਸ਼ੀਲ ਸੁਸਾਇਟੀ ਭਾਰਤ। ਤੇ ਐਕਚੁਅਲੀ ਇਹ ਜਿਹੜੀ ਕਿਤਾਬ ਹੈ ਮਜ਼ਦੂਰ ਤੋਂ ਅਰਬਪਤੀ ਬਣਨ ਦਾ ਸਫ਼ਰ, ਇਹ ਬਹੁਤ ਹੀ ਪ੍ਰੇਰਨਾਦਾਇਕ ਕਿਤਾਬ ਹੈ।
ਸਰ, ਜਿਹੜੀ ਅੱਜ
ਜਿਹੜੇ ਮਤਲਬ ਅਵਤਾਰ ਤਰਕਸ਼ੀਲ ਦੀ ਇਹ ਕਹਾਣੀ ਹੈ, ਜੀਵਨ ਕਹਾਣੀ ਹੈ, ਉਸ ਨੂੰ ਮੈਂ Newzealand ਵਿੱਚ ਜਾ ਕੇ ਲਿਖਿਆ, ਕਿਉਂਕਿ ਉਹ ਤਰਕਸ਼ੀਲ ਵਿਚਾਰਧਾਰਾ ਦੇ ਸੀ ਅਤੇ ਤਰਕਸ਼ੀਲ ਹੋਣ ਦੇ ਨਾਤੇ ਉਹਨਾਂ ਦੀ ਐਡੀ ਵੱਡੀ ਕਾਮਯਾਬੀ ਨੂੰ ਲੋਕਾਂ ਦੇ ਵਿੱਚ ਲੈ ਕੇ ਆਉਣਾ ਹੈ ਜਿਹੜਾ, ਉਹ ਇੱਕ ਵੱਡਾ ਸਵਾਲ ਸੀ। ਕਿਉਂਕਿ ਆਮ ਤੌਰ 'ਤੇ ਇਹ ਦੇਖਿਆ ਜਾਂਦਾ ਹੁੰਦਾ ਵੀ ਜਿਹੜਾ ਬੰਦਾ ਅਮੀਰ ਬਣਦਾ ਉਹ ਕੋਈ ਹੇਰਾਫੇਰੀਆਂ, ਚੋਰੀਆਂ, ਠੱਗੀਆਂ ਨਾਲ ਹੀ ਬਣਦਾ। ਪਰ ਇਹ ਪਹਿਲਾ ਕੇਸ ਸੀ ਜਿਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਬੇਈਮਾਨੀ, ਚੋਰੀ, ਠੱਗੀ ਨਾਲ ਉਹ ਬੰਦਾ ਹੈ ਜਿਹੜਾ ਉਹ ਅਰਬਪਤੀ ਨਹੀਂ ਬਣਿਆ। ਉਹਨੇ ਮਿਹਨਤ ਦੇ ਨਾਲ ਕਿਸ ਤਰ੍ਹਾਂ ਮਤਲਬ ਆਪਣੀ ਸੋਚ ਨੂੰ ਡਿਵੈਲਪ ਕਰਕੇ ਕਿਸ ਤਰ੍ਹਾਂ ਇਹ ਸਾਰਾ ਜਿਹੜਾ ਧਨ ਕਮਾਇਆ, ਉਹ ਇੱਕ ਲੰਬੀ ਕਹਾਣੀ ਹੈ ਜਿਹਨੂੰ ਕਿਤਾਬ ਦੇ ਰੂਪ 'ਚ ਪੇਸ਼ ਕੀਤਾ ਗਿਆ। ਅਵਤਾਰ ਤਰਕਸ਼ੀਲ ਨੇ ਜਿਹੜੇ, ਉਹ ਇੱਥੋਂ ਦੇ ਜਲੰਧਰ ਖੁਰਦਪੁਰ ਦੇ ਨਿਵਾਸੀ ਨੇ ਅਤੇ ਹੁਣ ਲਗਭਗ 35 ਸਾਲ ਤੋਂ ਉਹ Newzealand ਦੇ ਵਿੱਚ ਰਹਿ ਰਹੇ ਨੇ। ਇਸ ਕਰਕੇ ਉਹਨਾਂ ਬਾਰੇ ਇਹ ਕਿਤਾਬ ਲਿਖ ਕੇ ਅਤੇ ਉਹਨਾਂ ਦੀਆਂ ਨਾਲ ਤਿੰਨ ਹੋਰ ਕਿਤਾਬਾਂ ਨੇ, ਕਿਉਂਕਿ ਉਹ ਤਰਕਸ਼ੀਲ ਵਿਚਾਰਧਾਰਾ ਦੇ ਨੇ, ਇਸ ਕਰਕੇ ਉਹਨਾਂ ਦੀਆਂ ਸਾਰੀਆਂ ਕਿਤਾਬਾਂ ਨੇ ਜਿਹੜੀਆਂ, ਜਿਵੇਂ ਤੰਦਰੁਸਤੀ ਅਤੇ ਸਿਹਤ ਹੈ, ਸਵੈ ਵਿਕਾਸ ਬਾਰੇ, ਮਤਲਬ ਇਹ ਜਿਹੜੀਆਂ ਸਾਰੀਆਂ ਕਿਤਾਬਾਂ ਨੇ ਮੋਟੀਵੇਸ਼ਨਲ ਨੇ। ਇਹ ਸਾਡੇ ਨਵੇਂ ਜਿਹੜੇ ਯੂਥ ਹੈ ਉਹਨਾਂ ਨੂੰ ਬੜਾ ਅਪੀਲ ਕਰਨਗੀਆਂ ਅਤੇ ਪੁਰਾਣਿਆਂ ਨੂੰ ਵੀ ਇਹ ਦੱਸਣਗੀਆਂ ਕਿ ਕਿਵੇਂ ਕੋਈ ਬੰਦਾ ਹੈ ਜਿਹੜਾ ਉਹ ਆਪਦੀ ਵਧੀਆ ਵਿਚਾਰਧਾਰਾ ਲੈ ਕੇ ਸਮਾਜ ਦੀ ਸੇਵਾ ਕਰਦਾ ਹੋਇਆ ਵੀ ਬਹੁਤ ਅੱਗੇ ਵੱਧ ਸਕਦਾ ਹੈ। ਇਸ ਕਰਕੇ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ, ਇਹ ਉਹਨਾਂ ਦੀਆਂ ਕਿਤਾਬਾਂ ਦੀ ਮਤਲਬ ਇੱਥੇ ਜਿਹੜੀ ਆਪਾਂ ਓਪਨਿੰਗ ਕੀਤੀ ਆ, ਘੁੰਡ ਚੁਕਾਈ ਕੀਤੀ ਹੈ। ਨਾਲ ਮੇਰੀਆਂ ਵੀ ਤਿੰਨ ਕਿਤਾਬਾਂ ਸੀਗੀਆਂ ਜਿਨ੍ਹਾਂ ਦੇ ਵਿੱਚ ਸਾਡਾ ਸਫ਼ਰ ਦੀ ਕਹਾਣੀ ਹੈ, ਯਾਨੀ ਇੱਕ ਸਾਹਸੀ ਸਫ਼ਰ ਜੋ ਵਿਸ਼ਵ ਰਿਕਾਰਡ ਬਣ ਗਿਆ, ਕਿਵੇਂ ਉਹ 18,500 ਕਿਲੋਮੀਟਰ ਦਾ ਜਿਹੜਾ ਅਸੀਂ ਸਫ਼ਰ 65 ਦਿਨਾਂ 'ਚ ਕੀਤਾ ਤਿੰਨ ਵਿਅਕਤੀਆਂ ਨੇ, ਉਹ ਇੱਕ ਵੱਖਰੀ ਕਹਾਣੀ ਹੈ ਅਤੇ ਉਹ ਵੀ ਬੜਾ ਸਾਹਸੀ ਸਫ਼ਰ ਹੈ, ਕਿਵੇਂ ਉਹਦੇ 'ਚ ਕੀ ਦਿੱਕਤਾਂ ਆਈਆਂ ਅਤੇ ਕੀ ਸਾਰਾ ਕੁਛ ਕੀਤਾ। ਇਸ ਤੋਂ ਇਲਾਵਾ ਦੋ ਬੁੱਕਸ ਨੇ ਜਿਹੜੀਆਂ ਮੇਰੇ ਬਲਬਲੇ ਅਤੇ ਕਦੇ ਸੋਚਿਆ, ਉਹ ਪਾਠਕਾਂ ਨੂੰ ਸੋਚਣ ਲਈ ਮਜਬੂਰ ਕਰਦੀਆਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਜਿਹੜੀਆਂ ਮੂਲਭੂਤ ਸਮੱਸਿਆਵਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਇਕੱਠੇ ਹੋ ਕੇ ਕਿਵੇਂ ਸੰਘਰਸ਼ ਕਰਕੇ ਅੱਗੇ ਵਧਣਾ ਹੈ। ਇਹ ਸਾਰਾ ਕੁਛ ਹੈ ਜਿਹੜਾ ਉਹਦੇ ਵਾਸਤੇ ਦੱਸਿਆ ਗਿਆ।
ਅੱਜ ਲੱਗ ਰਿਹਾ ਕਿ ਅੱਜ ਜਿਵੇਂ ਸੋਸ਼ਲ ਮੀਡੀਆ, ਡਿਜੀਟਲ ਜ਼ਮਾਨਾ, ਲੋਕੀ ਫਿਰ ਕਿਤਾਬਾਂ ਨਾਲ ਜੁੜ ਰਹੇ ਨੇ ਤੇ ਇਸ ਜ਼ਿਆਦਾ ਪੜ੍ਹਨ ਦਾ ਸ਼ੌਕ ਹੈ।
ਬਿਲਕੁਲ ਬਿਲਕੁਲ, ਹੁਣ ਉਹ ਟਾਈਮ ਆ ਗਿਆ ਜਦੋਂ ਲੋਕ ਮੋਬਾਈਲ ਤੋਂ ਵੀ ਅੱਕਦੇ ਜਾਂਦੇ ਆ। ਇਸ ਕਰਕੇ ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਜੇ ਅਸਲੀ ਗਿਆਨ ਲੈਣਾ ਹੈ ਤਾਂ ਕਿਤਾਬਾਂ ਨਾਲ ਪਿਆਰ ਪਾਉਣਾ ਪਏਗਾ।
ਤੇ ਸਾਡੀ ਕੋਸ਼ਿਸ਼ ਵੀ ਇਹੀ ਹੈ ਕਿ ਲੋਕਾਂ ਨੂੰ ਉਸ ਤਰ੍ਹਾਂ ਦੀਆਂ ਅਪੀਲ ਕਰਦੀਆਂ ਕਿਤਾਬਾਂ ਦਿੱਤੀਆਂ ਜਾਣ ਜਿਹੜੀਆਂ ਉਹਨਾਂ ਦੀ ਸੋਚ ਨੂੰ ਪੋਜ਼ੀਟਿਵ ਕਰਨ, ਉਹਨਾਂ ਨੂੰ ਅੱਗੇ ਵਧਾਉਣ, ਉਹਨਾਂ ਦੀ ਜ਼ਿੰਦਗੀ ਨੂੰ ਬਹੁਤ ਉਸਾਰੂ ਪਾਸੇ ਲੈ ਕੇ ਜਾਣ। ਇਸ ਕਰਕੇ ਕਿਤਾਬਾਂ ਦੇ ਉੱਪਰ ਜ਼ੋਰ ਦਿੱਤਾ ਜਾ ਰਿਹਾ ਤੇ ਨਾਲ ਨਾਲ ਪਾਠਕ ਦਾ ਬੜਾ ਵਧੀਆ ਹੁੰਗਾਰਾ ਮਿਲ ਰਿਹਾ ਹੈ। ਇਸ ਕਰਕੇ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਹੁਣ ਅਸੀਂ ਦੁਬਾਰਾ ਕਿਤਾਬਾਂ ਵੱਲ ਲੌਟ ਰਹੇ ਹਾਂ ਤੇ ਕਿਤਾਬਾਂ ਨੂੰ ਲੋਕ ਪੜ੍ਹ ਰਹੇ ਆ ਤੇ ਉਹਦੇ ਤੋਂ ਬਹੁਤ ਅੱਗੇ ਵੱਧ ਕੇ ਸਿੱਖਿਆ ਲੈ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਰੁਝਾਨ ਹੋਰ ਵਧੇਗਾ। ਤੇ ਸਾਡੀ ਵੀ ਕੋਸ਼ਿਸ਼ ਹੈ ਕਿ ਅਸੀਂ ਵਧੀਆ ਤੋਂ ਵਧੀਆ ਕਿਤਾਬਾਂ ਲੈ ਕੇ ਲੋਕਾਂ ਤੱਕ ਜਾਈਏ ਤੇ ਸਾਡਾ ਯੂਥ ਖਾਸ ਤੌਰ ਤੇ ਜਿਹੜਾ ਹੋਰ ਪਾਸੇ ਭਟਕਿਆ ਹੋਇਆ ਸੀ, ਉਹਨੂੰ ਇੱਕ ਨਵੀਂ ਦਿਸ਼ਾ ਮਿਲੇ ਤੇ ਉਹ ਨਵੇਂ ਸੰਘਰਸ਼ ਦੇ ਵਿੱਚ ਫਿਰ ਕਿਵੇਂ ਕਾਮਯਾਬੀ ਹਾਸਲ ਕਰਨੀ, ਉਹ ਸਾਰਾ ਕੁਝ ਸਿੱਖ ਸਕੇ।
ਮੇਰੇ ਵੱਲੋਂ ਜੀ ਚਾਰ ਕਿਤਾਬਾਂ ਅੱਜ ਆਈਆਂ ਆ। ਇੱਕ ਉਹਨਾਂ ਦੇ ਵਿੱਚੋਂ ਡਾਕਟਰ ਰਾਜਾ ਰਾਮ ਹੰਡਾਇਆ ਜੀ ਨੇ ਲਿਖੀ ਆ, ਮਜ਼ਦੂਰ ਤੋਂ ਅਰਬਪਤੀ ਬਣਨ ਦਾ ਸਫ਼ਰ, ਉਹ ਮੇਰੀ ਜ਼ਿੰਦਗੀ 'ਤੇ ਆਧਾਰਿਤ ਆ। ਅਤੇ ਤਿੰਨ ਕਿਤਾਬਾਂ ਮੇਰੀਆਂ ਲਿਖੀਆਂ ਹੋਈਆਂ ਆ ਅਤੇ ਉਹ ਤਿੰਨੇ ਦੀਆਂ ਤਿੰਨੇ, ਬਲਕਿ ਚਾਰੇ ਕਿਤਾਬਾਂ ਮੋਟੀਵੇਸ਼ਨਲ ਹੈਗੀਆਂ। ਅਤੇ ਮੇਰੀ ਇਹ ਸੋਚ ਸੀ ਵੀ ਪੰਜਾਬ ਤੋਂ ਬਹੁਤ ਸਖਤ ਮਿਹਨਤੀ ਲੋਕ ਉੱਥੇ ਬਾਹਰ ਜਾ ਕੇ ਵੀ ਬਹੁਤ ਮਿਹਨਤ ਕਰਦੇ ਆ, ਪਰ ਉਹਦੇ ਬਾਵਜੂਦ ਵੀ ਉਹ ਇੱਕ ਜ਼ਿਕਰਯੋਗ ਤਰੱਕੀ ਨਹੀਂ ਕਰ ਸਕਦੇ। ਅਤੇ ਮੈਂ ਕੋਸ਼ਿਸ਼ ਕੀਤੀ ਆ ਵੀ ਉਹਨਾਂ ਕਿਤਾਬਾਂ ਦੇ ਵਿੱਚ ਉਹ ਕਾਰਨ ਲੱਭੇ ਜਾਣ, ਲੱਭ ਕੇ ਲਿਖੇ ਜਾਣ ਵੀ ਕੀ ਗੱਲ ਹੋਈ ਆ ਇੱਦਾਂ, ਵੀ ਕਾਹਤੇ ਨਹੀਂ ਕਰ ਸਕਦੇ ਆ। ਅਤੇ ਮੈਂ ਉਸ ਟੈਕਸ ਸਿਸਟਮ ਨੂੰ ਸਮਝਿਆ, ਬਿਜ਼ਨਸ ਦੀ ਨੀਤੀ ਨੂੰ ਸਮਝਿਆ ਅਤੇ ਉਹ ਜਿਹੜੀਆਂ ਬਰੀਕੀਆਂ ਮੈਨੂੰ ਸਮਝ ਲੱਗੀਆਂ, ਉਹ ਮੈਂ ਕਿਤਾਬਾਂ ਦੇ ਵਿੱਚ ਜ਼ਿਕਰ ਕਰਨ ਦੀ ਕੋਸ਼ਿਸ਼ ਕੀਤੀ ਆ। ਇੱਕ ਹੈਗਾ ਵੀ ਮੁਸੀਬਤਾਂ ਤੋਂ ਲੋਕ ਡਰਦੇ ਆ, ਅਤੇ ਉਹਨਾਂ ਕਿਤਾਬਾਂ ਦੇ ਵਿੱਚ ਬਿਆਨ ਕੀਤਾ ਵੀ ਜਿਹੜੀਆਂ ਮੁਸੀਬਤਾਂ ਆ ਉਹਨਾਂ ਨੂੰ ਕੀ, ਕਿਉਂ, ਕਿੱਦਾਂ ਸੋਚ ਕੇ ਕਿੱਦਾਂ ਅਸੀਂ ਸੌਖੇ ਤਰੀਕੇ ਨਾਲ ਹੱਲ ਕਰ ਸਕਦੇ ਹਾਂ, ਅਸੀਂ ਕਿੱਦਾਂ ਮੁਸੀਬਤਾਂ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਰਹਿ ਸਕਦੇ ਹਾਂ ਅਤੇ ਆਪਣੀ ਜਿਹੜੀ ਆਰਥਿਕਤਾ ਉਹਨੂੰ ਮਜ਼ਬੂਤ ਕਰ ਸਕਦੇ ਹਾਂ।
ਅਵਤਾਰ ਜੀ, ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ, ਲੋਕੀ ਦੇਖਦੇ ਆ ਚਾਹੇ ਬਾਹਰਲੇ ਚਾਹੇ ਹਿੰਦੁਸਤਾਨ 'ਚ ਨੇ, ਸੋਸ਼ਲ ਮੀਡੀਆ ਨਾਲ ਜੁੜਦੇ ਆ। ਤੁਸੀਂ ਕਿਤਾਬਾਂ ਨੂੰ ਕਿਵੇਂ ਇੰਟਰਸਟ ਬਣਿਆ ਕਿ ਜਿਵੇਂ ਬਾਹਰ ਰਹਿ ਕੇ ਵੀ ਲੋਕੀ ਭੁੱਲ ਜਾਂਦੇ ਕਿਤਾਬਾਂ ਨੂੰ?
ਮੈਂ ਬਚਪਨ ਤੋਂ ਹੀ ਕਿਤਾਬਾਂ ਦੇ ਨਾਲ ਜੁੜਿਆ ਹਾਂ। ਸਕੂਲ 'ਚ ਵੀ ਮੈਂ ਪੜ੍ਹਦਾ ਹੁੰਦਾ ਸੀ, ਉਸ ਤੋਂ ਬਾਅਦ ਮੇਰਾ ਪ੍ਰਿੰਟਿੰਗ ਲਾਈਨ ਸੀ, ਮੈਂ ਪ੍ਰਿੰਟਿੰਗ ਕਰਦਾ ਹੁੰਦਾ ਸੀਗਾ ਅਤੇ ਫਿਰ ਪ੍ਰਿੰਟਿੰਗ ਤੋਂ ਹੀ ਮੈਨੂੰ ਕਿਤਾਬਾਂ ਦੇ ਨਾਲ ਹੋਰ ਜੁੜਨ ਦਾ ਮੌਕਾ ਮਿਲਿਆ ਅਤੇ ਮੈਂ ਲਾਇਬ੍ਰੇਰੀਆਂ ਨਾਲ ਜੁੜਿਆ ਇੱਥੋਂ ਜਿਸ ਵੇਲੇ ਮੈਂ ਭਾਰਤ 'ਚ ਹੀ ਹੁੰਦਾ ਸੀਗਾ। ਅਤੇ ਉਸ ਤੋਂ ਬਾਅਦ ਜਾ ਕੇ ਅਸੀਂ ਆਪਣੀਆਂ ਲਾਇਬ੍ਰੇਰੀਆਂ ਵਿਕਸਿਤ ਕੀਤੀਆਂ ਉੱਥੇ Newzealand ਦੇ ਵਿੱਚ, ਕਿ ਇੱਕ ਜਗ੍ਹਾ ਨਹੀਂ ਕਈ ਜਗ੍ਹਾ ਵਿਕਸਿਤ ਕੀਤੀਆਂ ਆ। ਅਤੇ ਮੇਰੇ ਘਰ ਤੋਂ ਤਕਰੀਬਨ 30 ਸਾਲ ਤੋਂ ਲਾਇਬ੍ਰੇਰੀ ਚੱਲਦੀ ਹੈ। ਪੂਰੇ Newzealand ਦੇ ਵਿੱਚ ਅਸੀਂ ਕਿਤਾਬਾਂ ਭੇਜਦੇ ਹਾਂ। ਜਿੱਦਾਂ ਕਿਤਾਬਾਂ ਮੁਫਤ 'ਤੇ ਪੋਸਟ ਕਰ ਦਿੰਦੇ ਹਾਂ ਅਤੇ ਪੜ੍ਹ ਕੇ ਜਿਹੜੇ ਰੀਡਰ ਹੈਗੇ ਸਾਨੂੰ ਵਾਪਸ ਕਰ ਦਿੰਦੇ ਆ ਕਿਤਾਬਾਂ, ਬਾਅਦ ਵਿੱਚ ਹੋਰ ਭੇਜ ਦਈਦੀਆਂ ਉਹਨਾਂ ਨੂੰ।
ਬਾਹਰ ਜਾ ਕੇ ਮਿਹਨਤ ਕਰਨੀ ਪੈਂਦੀ ਹੈ। ਤੁਸੀਂ ਕਿੰਨੇ ਚਿਰ ਤੋਂ ਬਾਹਰ ਗਏ ਸੀ, ਮਿਹਨਤ ਦੇ ਨਾਲ ਕਿਤਾਬਾਂ ਨੂੰ ਕਿਵੇਂ ਟਾਈਮ ਦੇਈ ਗਏ?
ਹਾਂਜੀ, ਮੈਂ 1999 ਦੇ ਵਿੱਚ ਗਿਆ ਸੀਗਾ ਅਤੇ ਹਾਲੇ ਕਿ ਉੱਥੇ ਲੰਮੇ ਘੰਟੇ ਕੰਮ ਕਰਨਾ ਪਿਆ, ਪਰ ਜਿਸ ਵੇਲੇ ਕਿਤਾਬਾਂ ਦਾ ਸ਼ੌਂਕ ਪੈ ਜਾਂਦਾ ਹੈ ਤਾਂ ਤੁਸੀਂ ਇੱਕ ਇੱਕ ਦੋ ਦੋ ਚੈਪਟਰ ਕਰਕੇ, ਇੱਕ ਇੱਕ ਦੋ ਦੋ ਅਧਿਆਏ ਕਰਕੇ ਤੁਸੀਂ ਕਾਫੀ ਕਿਤਾਬਾਂ ਪੜ੍ਹ ਜਾਂਦੇ ਆ। ਅਤੇ ਮੈਨੂੰ ਕਹਿ ਲਓ ਵੀ ਕੋਈ ਦਿਨ ਮੇਰਾ ਇੱਦਾਂ ਦਾ ਨਹੀਂ ਗਿਆ ਵੀ ਜਿਸ ਦਿਨ ਮੈਂ ਕੋਈ ਕਿਤਾਬ ਨਾ ਪੜ੍ਹੀ ਹੋਵੇ। ਅਤੇ ਖਾਸ ਤੌਰ 'ਤੇ ਜਿਹੜੀਆਂ ਕਿਤਾਬਾਂ ਉਹਦੇ ਨਾਲ ਨਾਲ ਮੇਰੀ ਆਰਥਿਕਤਾ ਮਜ਼ਬੂਤ ਕਰ ਸਕਦੀਆਂ ਸੀ, ਮੈਂ ਉਹ ਵੀ ਪੜ੍ਹੀਆਂ। ਜਿਸ ਵੇਲੇ ਅਸੀਂ ਕਿਤਾਬਾਂ ਦੇ ਨਾਲ ਆਰਥਿਕਤਾ ਜੋੜ ਦਿੰਦੇ ਹਾਂ ਤਾਂ ਸਾਡਾ ਉਹ ਜਿਹੜਾ ਦਿਲਚਸਪੀ ਬਣੀ ਰਹਿੰਦੀ ਆ, ਅਤੇ ਉਹ ਜਿਹੜਾ ਸਫ਼ਰ ਇਸ ਕਰਕੇ ਕਿਤਾਬਾਂ ਦਾ ਜਿਹੜਾ ਜਾਰੀ ਰਿਹਾ, ਅੱਜ ਵੀ ਜਾਰੀ ਹੈ।
ਸਪੋਰਟ ਕਿੱਦਾਂ ਰਹੀ ਪਰਿਵਾਰ ਦੀ, ਸਾਥੀਆਂ ਦੀ, ਜਦੋਂ ਬਾਹਰਲੇ ਮੁਲਕਾਂ 'ਚ ਕਿਤਾਬਾਂ ਦੀ ਬਹੁਤ ਘਾਟ ਹੁੰਦੀ ਹੈ, ਹਿੰਦੁਸਤਾਨ 'ਚ ਲਿਆ ਮੰਗਵਾਉਣੀ ਪੈਂਦੀ?
ਹਾਂਜੀ, ਬਰਨਾਲੇ ਦਾ ਬਹੁਤ ਯੋਗਦਾਨ ਰਿਹਾ ਜੀ। ਤਕਰੀਬਨ ਜਿਹੜਾ 80% ਜਿਹੜਾ ਲਿਟਰੇਚਰ ਬਰਨਾਲੇ ਤੋਂ ਜਾਂਦਾ ਰਿਹਾ ਅਤੇ ਮੇਘਰਾਜ ਮਿੱਤਰ ਜੀ ਹੋਣੀ ਤਰਕਸ਼ੀਲ ਸੁਸਾਇਟੀ ਪੰਜਾਬ ਵੱਲੋਂ ਲਿਟਰੇਚਰ ਜਾਂਦਾ ਰਿਹਾ। ਬਾਕੀ ਜਿਹੜੇ ਹੋਰ ਪਬਲਿਸ਼ ਰਹਿ ਗਏ ਆ, ਉਹਨਾਂ ਤੋਂ ਵੀ ਇਹ ਕਿਤਾਬਾਂ ਮੰਗਵਾ ਕੇ ਇਕੱਠੀਆਂ ਕਰਕੇ ਸਾਨੂੰ ਉੱਥੇ ਭੇਜਦੇ ਰਹੇ ਆ। ਅਤੇ ਕਿਤਾਬਾਂ ਦੀ ਸਾਨੂੰ ਉੱਥੇ ਕਦੇ ਨਹੀਂ ਤੰਗੀ ਆਈ। ਜਦੋਂ ਵੀ ਕਈ ਵਾਰ ਅਸੀਂ ਇੰਡੀਆ ਤੋਂ ਬੁਲਾਰਾ ਉੱਥੇ ਬੁਲਾਉਂਦੇ ਹਾਂ ਤਾਂ ਕਈ ਵਾਰ ਉਹ ਬੁਲਾਰੇ ਕਹਿੰਦੇ ਵੀ ਇੰਨਾ ਤਾਂ ਲਿਟਰੇਚਰ ਇੰਡੀਆ ਦੇ ਵਿੱਚ ਵੀ ਨਹੀਂ ਹੁੰਦਾ ਜਿਸ ਵੇਲੇ ਸਟਾਲ ਲਾਈਦਾ, ਜਿੰਨਾ ਸਾਡੇ ਕੋਲ ਉੱਥੇ ਹੋ ਜਾਂਦਾ। ਅਤੇ ਕਿਤਾਬਾਂ ਦੀ ਨਹੀਂ ਕਦੇ ਤੰਗੀ ਹੋਈ ਅਤੇ ਪਾਠਕ ਵੀ ਪੜ੍ਹੀ ਜਾਂਦੇ ਆ, ਪਾਠਕ ਆ ਕੇ ਗੱਲਬਾਤ ਵੀ ਕਰਦੇ ਆ, ਆਪਣੇ ਮਸਲਿਆਂ ਦੀ ਵੀ ਕਰਦੇ ਆ। ਜਿਸ ਵੇਲੇ ਮੁਸੀਬਤਾਂ ਦਾ ਹੱਲ ਲੱਭਣ ਲੱਗ ਪੈਂਦੇ ਆ ਕੀ, ਕਿਉਂ, ਕਿੱਦਾਂ ਦੇ ਆਧਾਰ ਦੇ ਉੱਤੇ, ਤਾਂ ਤੁਹਾਨੂੰ ਮੁਸੀਬਤਾਂ ਦੇ ਵਿੱਚੋਂ ਵੀ ਨਵੀਂ ਅਪਰਚੂਨਿਟੀ ਲੱਭ ਪੈਂਦੀ ਆ, ਜਿਹੜੇ ਨਵੇਂ ਮੌਕੇ ਮਿਲ ਜਾਂਦੇ ਆ ਅਤੇ ਹੋਰ ਤਰੱਕੀ ਦੇ ਮੌਕੇ ਹੁੰਦੇ, ਉਹ ਵੱਖਰੇ ਹੁੰਦੇ ਦੂਸਰਿਆਂ ਨਾਲੋਂ ਅਤੇ ਨਵੇਂ ਰਾਹ ਮਿਲਦੇ ਸਾਨੂੰ ਉਹਨਾਂ ਤੋਂ।
ਸਰਦਾਰ ਭਾਜੀ, ਅੱਜ ਕੱਲ੍ਹ ਜਿਵੇਂ ਜਿਹੜਾ ਹੈਗਾ ਪ੍ਰਵਾਸ ਦਾ ਜਿਹੜਾ ਟਰੈਂਡ ਹੈ ਨਾ, ਜਦੋਂ ਤੁਸੀਂ ਗਏ ਉਹਦੇ ਮੁਕਾਬਲੇ ਕਈ ਗੁਣਾ ਜ਼ਿਆਦਾ ਹੈ ਨਾ। ਪਰ ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੇ ਲੋਕ ਹੈ ਵੀ ਉਹ ਹੋਰ ਕਿੱਤਿਆਂ ਦੇ ਵਿੱਚ ਟਾਈਮ ਖਰਾਬ ਕਰ ਰਹੇ ਹੈ, ਹਾਲਾਂਕਿ ਉਹ ਕਿੱਤੇ ਬਹੁਤ ਨੇ ਜਿੱਥੇ ਤਰੱਕੀ ਹੋ ਸਕਦੀ ਹੈ। ਜਿਹੜੀ ਤੁਹਾਡੇ ਤੇ ਕਿਤਾਬ ਲਿਖੀ ਹੈ ਡਾਕਟਰ ਸਾਹਿਬ ਨੇ, ਉਹਦੇ 'ਚ ਵੀ ਇਹੀ ਹੈ ਨਾ, ਮਜ਼ਦੂਰ ਤੋਂ ਅਰਬਪਤੀ ਬਣਨ ਤੱਕ ਦਾ ਤੁਹਾਡਾ ਸਫ਼ਰ। ਤਾਂ ਬਰੀਫ ਜੇ ਤੁਸੀਂ ਕਹਿਣਾ ਹੋਵੇ ਤਾਂ ਮਤਲਬ ਜਿਨ੍ਹਾਂ ਨੇ ਜਾਣਾ ਹੀ ਹੈ ਤਾਂ ਫਿਰ ਉਹ ਕੀ ਕਰਨ?
ਹਾਂਜੀ, ਜਿਸ ਵੇਲੇ ਆਪਾਂ ਨੌਕਰੀਆਂ ਲੱਭਾਂਗੇ ਤਾਂ ਨੌਕਰੀਆਂ ਦੀ ਘਾਟ ਹੁੰਦੀ ਆ, ਅਤੇ ਫਿਰ ਜੇ ਨੌਕਰੀ ਹੈਗੀ ਸਾਨੂੰ ਇੱਕ ਪ੍ਰੋਫੈਸ਼ਨ 'ਚ ਮਿਲ ਜਾਂਦੀ ਆ, ਜੇ ਦੂਜੇ ਦੇ ਵਿੱਚ ਅਸੀਂ ਜਾਂਦੇ ਹਾਂ ਤਾਂ ਸਾਡੀ ਤਨਖਾਹ ਬਹੁਤ ਘੱਟ ਤੋਂ ਸ਼ੁਰੂ ਹੁੰਦੀ ਆ। ਉਹਦੇ ਬਜਾਏ ਜੇ ਆਪਣੇ ਬਿਜ਼ਨਸ ਉੱਥੇ ਸ਼ੁਰੂ ਕਰਾਂਗੇ, ਜਦੋਂ ਵੀ ਸਾਨੂੰ ਪਰਮਿਟ ਅਲਾਓ ਕਰਦਾ, ਅਤੇ ਉਹਨਾਂ ਬਿਜ਼ਨਸਾਂ ਦੇ ਵਿੱਚ ਜਿੱਥੇ ਸਾਡੀ ਟੈਕਸ ਐਡਵਾਂਟੇਜ ਹੋ ਜਾਂਦੀ ਆ, ਇੱਕ EMPLOYEE 'ਤੇ ਵੱਧ ਟੈਕਸ ਲੱਗਦਾ, ਬਿਜ਼ਨਸਮੈਨ 'ਤੇ ਘੱਟ ਲੱਗਦਾ। ਅਤੇ ਇਸ ਕਰਕੇ ਜਿਸ ਵੇਲੇ ਉਹ ਕੈਟਾਗਰੀ ਬਦਲ ਜਾਂਦੀ ਆ ਵਰਕਰ ਤੋਂ ਲੈ ਕੇ ਬਿਜ਼ਨਸਮੈਨ ਦੀ, ਤਾਂ ਸਾਡਾ ਜਿਹੜੇ ਟੈਕਸ ਘਟਣ ਲੱਗ ਪੈਂਦਾ ਆ ਅਤੇ ਉਸ ਵੇਲੇ ਸਾਨੂੰ ਜ਼ਿਆਦਾ ਫਾਇਦਾ ਹੁੰਦਾ ਅਤੇ ਸਾਨੂੰ ਜ਼ਿੰਦਗੀ ਦੇ ਵਿੱਚ ਆਪਣਿਆਂ ਨਾਲ ਬਿਤਾਉਣ ਲਈ ਸਮਾਂ ਵੱਧ ਮਿਲ ਜਾਂਦਾ। ਅਤੇ ਇਸ ਕਰਕੇ ਬਹੁਤ ਸਾਰੇ ਉੱਥੇ ਕੰਮ ਹੈਗੇ ਆ, ਘਰਾਂ ਦੇ ਨਾਲ ਰਿਲੇਟਡ ਬਹੁਤ ਕੰਮ ਹੈਗੇ ਆ, ਬਿਲਡਰ, ਇਲੈਕਟ੍ਰੀਸ਼ਨ, ਪਲੰਬਰ ਹੋ ਗਏ, ਫਿਰ ਅਲਮੀਨੀਅਮ ਜੁਆਇਨਰੀ, ਜਿਹੜੇ ਸ਼ੀਸ਼ੇ ਪਾਉਣ ਵਾਲੇ, ਰੂਫਰ ਹੋ ਗਏ, ਕਿਚਨਸ ਹੋ ਗਈਆਂ ਅਤੇ ਕਾਰਪੇਟ ਹੋ ਗਈ, ਵਾਈਨਲ ਪਾਉਣ ਵਾਲੀ ਹੋ ਗਈ, ਅੰਡਰ ਫਲੋਰ ਹੀਟਿੰਗ ਹੋ ਗਈ, ਕੰਕਰੀਟ ਪਾਉਣ ਵਾਲੀ ਹੋ ਗਈ। ਇਹਨਾਂ ਦੇ ਵਿੱਚ ਆਪਣੇ ਬੰਦੇ ਬਹੁਤ ਗਿਣਤੀ ਦੇ ਆ ਅਤੇ ਖਾਸ ਤੌਰ 'ਤੇ ਪਲੰਬਰ ਐਸੀ ਟਰੇਡ ਆ ਵੀ ਸਿਰਫ ਇੱਕ ਦੋ ਬੰਦੇ ਹੀ ਉੱਥੇ ਆਪਣੇ ਕੁਆਲੀਫਾਈਡ ਹੈਗੇ ਆ ਅਤੇ ਪਲੰਬਰ ਦਾ ਉੱਥੇ ਤਕਰੀਬਨ 70 ਤੋਂ 90 ਡਾਲਰ ਘੰਟੇ ਦਾ ਰੇਟ ਆ। ਮੇਰੀਆਂ ਆਪਣੀਆਂ ਕੰਪਨੀਆਂ 'ਚ ਵੀ ਇੰਨਾ ਹੈਗਾ ਅਤੇ ਜਿਨ੍ਹਾਂ ਦਾ ਆਪਣਾ ਬਿਜ਼ਨਸ ਹੈ, 70 ਤੋਂ 90 ਡਾਲਰ ਘੰਟਾ ਲੈਂਦੇ ਆ ਅਤੇ ਦੋ ਤੋਂ ਵੀਹ ਲੋਕ ਆਉਂਦੇ ਨਹੀਂ ਕੰਮ ਦੇ ਉੱਤੇ। ਅਤੇ ਇਸ ਕਰਕੇ ਇਹਨਾਂ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਓਪਰਚੁਨਿਟੀ ਆ। ਮਕੈਨਿਕ ਹੈਗਾ, ਉਹਦੀ ਬਹੁਤ ਡਿਮਾਂਡ ਆ। ਪੈਨਲ ਬੀਟਰ ਉੱਥੇ ਤਕਰੀਬਨ ਤਿੰਨ ਚਾਰ ਕਾਰ ਐਕਸੀਡੈਂਟ ਹੋ ਜਾਂਦੀ, 4 ਵੀਕ ਤੋਂ ਪਹਿਲਾਂ ਫਿਕਸ ਨਹੀਂ ਹੁੰਦੀ। ਤੋ ਸਿਰਫ ਇਸ ਕਰਕੇ ਹੈ ਵੀ ਉਹਨਾਂ ਕਿੱਤਿਆਂ ਦੇ ਵਿੱਚ ਘਾਟ ਆ ਅਤੇ ਇਹਨਾਂ ਕਿੱਤਿਆਂ ਨੂੰ ਸਿੱਖ ਕੇ, ਅਪਣਾ ਕੇ, ਆਪਣੇ ਬਿਜ਼ਨਸ ਖੋਲ੍ਹ ਕੇ ਹੋਰ ਵੀ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ।
ਇੱਕ ਚੀਜ਼ ਜਿਹੜੀ ਤੁਸੀਂ ਕਹੀ ਸੀ ਅੱਜ ਦੀ, ਜਿਹੜੀ ਤੁਸੀਂ ਗੱਲਬਾਤ ਰੱਖੀ ਹੈ ਕਿ ਮਤਲਬ ਮਜ਼ਦੂਰ ਦਾ ਹੱਕ ਮਾਰ ਕੇ ਨਹੀਂ ਅਰਬਪਤੀ ਬਣੇ ਉਹ ਲੋਕ ਜਿਹੜੇ ਮਤਲਬ ਉਸ ਤਰੀਕੇ ਨਾਲ ਲੱਗੇ ਹੋਏ ਆ, ਤਾਂ ਫਿਰ ਅਰਬਪਤੀ ਕਿਵੇਂ ਬਣਾਇਆ ਜਾ ਸਕਦਾ ਮਜ਼ਦੂਰ ਤੋਂ ਅਰਬਪਤੀ, ਜਿਵੇਂ ਤੁਹਾਡੀ ਕਿਤਾਬ ਦਾ ਟਾਈਟਲ ਵੀ ਜਿਹੜੀ ਤੁਹਾਡੇ ਤੋਂ ਰੱਖੀ ਗਈ ਹੈ?
ਹਾਂਜੀ। ਹਾਂਜੀ, ਜਿਹੜਾ ਕਿਸੇ ਦਾ ਹੱਕ ਮਾਰ ਕੇ ਤੁਸੀਂ 1-2 ਡਾਲਰ ਕਿਸੇ ਦਾ ਮਾਰ ਕੇ, ਉਹਦੇ ਨਾਲ ਬਹੁਤ ਜ਼ਿਆਦਾ ਪੈਸੇ ਨਹੀਂ ਬਣਦੇ। ਉਹਦੇ ਵਿੱਚੋਂ ਵੀ ਪ੍ਰੋਫਿਟ 'ਚੋਂ ਟੈਕਸ ਤਾਰਨਾ ਪੈਂਦਾ। ਪਰ ਉਹਦੀ ਬਜਾਏ ਜੇ ਤੁਸੀਂ ਟੈਕਸ ਸਿਸਟਮ ਨੂੰ ਸਮਝਦੇ ਆ ਤਾਂ ਤੁਹਾਡੀ ਆਮਦਨ ਦੇ ਉੱਤੇ ਟੈਕਸ ਘੱਟ ਲੱਗਣਾ ਸ਼ੁਰੂ ਹੋ ਜਾਂਦਾ। ਤੁਸੀਂ ਆਪਣੀ ਆਮਦਨ ਵਧਾਉਣ ਦੇ ਤਰੀਕੇ ਸਿੱਖਦੇ ਆ। ਜਿਸ ਵੇਲੇ ਅਸੀਂ ਕਰਜ਼ੇ ਨੂੰ ਸਮਝਦੇ ਹਾਂ ਕਿ ਕਰਜ਼ਾ ਕਿਵੇਂ ਸਾਡੇ ਹੱਕ ਦੇ ਵਿੱਚ ਕੰਮ ਕਰ ਸਕਦਾ। ਕਰਜ਼ਾ ਦੋਨੋਂ ਪਾਸੇ ਹੈ, ਬੰਦੇ ਨੂੰ ਮਾਰ ਵੀ ਸਕਦਾ ਅਤੇ ਉੱਪਰ ਵੀ ਲਿਜਾ ਸਕਦਾ। ਜਿੱਦਣ ਅਸੀਂ ਕਰਜ਼ੇ ਦੀਆਂ ਕਿਸਮਾਂ ਸਮਝਦੇ ਹਾਂ ਕਿ ਕਿਹੜਾ ਕਰਜ਼ਾ ਸਾਨੂੰ ਥੱਲੇ ਲਿਜਾਂਦਾ, ਕਿਹੜਾ ਕਰਜ਼ਾ ਉੱਪਰ ਲਿਜਾਂਦਾ, ਉੱਦਣ ਪੈਸਾ ਬਣਨਾ ਸ਼ੁਰੂ ਹੁੰਦਾ, ਨਾ ਕਿ ਕਿਸੇ ਦੇ 1-2 ਡਾਲਰ ਘੱਟ ਵੱਧ ਦੇਣ ਦੇ ਨਾਲ।